ਹੈਲੋ ਦੋਸਤੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਦੱਸੋ ਸਾਰੇ ਜਾਣੇ ਕਿਵੇਂ ਹੋ ਤੁਸੀਂ? ਮੈਨੂੰ ਜ਼ਰੂਰ ਮੈਸੇਜ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਰੇ ਜਾਣੇ ਕਿੱਦਾਂ ਹੋ। ਹੋਰ ਸਰਦੀਆਂ ਦਾ ਮੌਸਮ ਆ ਗਿਆ, ਦੇਖੋ ਵੀ ਬਹੁਤ ਜ਼ਿਆਦਾ ਧੁੰਦ ਪੈਣ ਲੱਗ ਗਈ ਆ, ਪੋਹ ਦਾ ਮਹੀਨਾ ਚੜ੍ਹ ਗਿਆ ਹੈ। ਤੇ ਸਾਰੇ ਜਾਣੇ ਕਿੱਦਾਂ ਨੇ, ਸਰਦੀਆਂ ਤੋਂ ਬਚੇ ਹੋਏ ਨੇ? ਜ਼ਰੂਰ ਦੱਸਿਆ ਕਰੋ ਜੀ ਕਮੈਂਟਾਂ ਦੇ ਵਿੱਚ। ਤੇ ਦੋਸਤੋ, ਆਪਣੇ ਘਰੇ ਆਇਆ ਇੱਕ ਛੋਟਾ ਜਿਹਾ ਹੋਰ ਮਹਿਮਾਨ, ਨੰਨਾ ਜਿਹਾ, ਤੁਹਾਨੂੰ ਦਿਖਾਉਣੀ ਆ ਮੈਂ। ਹੈਲੋ ਜਿੰਮੀ, ਜਿੰਮੂ, ਚਿੰਕੀ ਤੇ ਰੁਚੀ ਦੋਨੋਂ ਮਤਲਬ ਬਹੁਤ ਜ਼ਿਆਦਾ ਉਹ ਕਰ ਰਹੀਆਂ, ਇਹਨੂੰ ਦੇਖ ਕੇ ਰਿਐਕਸ਼ਨ ਕਰ ਰਹੀਆਂ ਨੇ। ਕਦੇ ਇਹਦੇ ਨਾਲ ਖੇਡਣ ਲੱਗ ਜਾਂਦੀਆਂ ਨੇ ਤੇ ਕਦੇ ਮਤਲਬ ਜਦੋਂ ਉਹ ਚੂਕਦਾ ਨਾ, ਉਹਦੇ ਕੋਲ ਜਾਂਦੀਆਂ। ਦੇਖੋ, ਇਹਦੇ ਝੁੱਗਾ ਵੀ ਪਾਇਆ ਛੋਟਾ ਜਿਹਾ ਬਣਾ ਕੇ। ਇਹਨੂੰ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ, ਬਹੁਤ ਕੰਬ ਰਿਹਾ। ਛੋਟਾ ਜਿਹਾ ਬੇਬੀ ਸਾਡਾ ਨਾ, ਛੋਟਾ ਜਿਹਾ ਬੇਬੀ ਤੂੰ। ਹੈਲੋ ਕਰ ਦੋ ਸਾਰਿਆਂ ਨੂੰ, ਹੈਲੋ। ਬਈ ਆਪਾਂ ਇਹਨੂੰ ਕਿਉਂ ਰੱਖਿਆ? ਆਪਾਂ ਇਹਨੂੰ ਇਸ ਲਈ ਰੱਖਿਆ ਵੀ ਬਾਹਰੇ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਤੇ ਇਹ ਨਾ ਬਾਹਰ ਇੱਦਾਂ ਹੀ ਵਿਚਾਰਾ ਬੰਨ੍ਹਿਆ ਹੋਇਆ ਸੀ ਕਿਸੇ ਨੇ ਆਸ ਗੁਆਂਢ ਦੇ ਵਿੱਚ, ਤੇ ਇਹ ਨਾ ਮਤਲਬ ਕਿਸੇ ਕੋਲੋਂ ਕਿਸੇ ਨੂੰ ਦੇਣਾ ਸੀ ਹਲੇ, ਤੇ ਇਹ ਰੋਜ਼ ਮਤਲਬ ਰਾਤ ਨੂੰ ਚਿੱਲਾਈ ਜਾਂਦਾ ਸੀ, ਚਿਪਕੀ ਜਾਂਦਾ ਸੀ ਵਿਚਾਰਾ, ਹਨਾ। ਤੇ ਮੈਨੂੰ ਮੈਂ ਮਤਲਬ ਅੱਜ ਵੈਸੇ ਹੀ ਦੇਖਣ ਚਲੀ ਗਈ ਗੁਆਂਢ ਦੇ ਵਿੱਚ ਵੀ ਇਹ ਕਿੱਦਾਂ ਚਿੱਲਾ ਰਿਹਾ ਹੈ, ਛੋਟਾ ਜਿਹਾ ਮਤਲਬ ਪੱਪੀ ਕੋਈ। ਤੇ ਮੈਂ ਨਾ ਬਈ ਦੇਖਿਆ ਜਦੋਂ ਇਹ ਇੱਦਾਂ ਹੀ ਬਾਹਰ ਬੰਨ੍ਹਿਆ ਹੋਇਆ ਸੀ, ਇਹਨੂੰ ਦੁੱਧ ਪਿਲਾਉਣ ਆ ਆ ਰਹੇ ਸੀ ਉਹ ਓਨਰ ਸੀ ਜਿਹੜੇ, ਤੇ ਉਹ ਮੈਂ ਉਹਨਾਂ ਨੂੰ ਆਖਿਆ ਵੀ ਮੈਂ ਲੈ ਕੇ ਜਾਂਦੀ ਹਾਂ। ਉਹ ਮੰਨ ਗਏ ਆ ਲੈ ਜਾਣ ਵਾਸਤੇ ਕਿ ਲੈ ਜਾ, ਚੱਲ ਕੋਈ ਨਹੀਂ। ਤੇ ਮੈਂ ਲੈ ਆਈ ਇਹਨੂੰ, ਹੁਣ ਆਪਣੇ ਘਰ ਵਿੱਚ ਰੱਖਿਆ ਇਹਨੂੰ। ਤੇ ਘਰੋਂ ਮੈਂ ਤੁਹਾਨੂੰ ਦੱਸਦੀ ਹਾਂ, ਮੇਰੇ ਕੋਲ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਹੀ ਦੋ ਡੌਗ ਰੱਖੇ ਹੋਏ ਆ, ਹੈ ਨਾ, ਦੋਨੋਂ ਰੁਚੀ ਤੇ ਚਿੰਕੀ ਰੱਖੇ ਹੋਏ ਆ, ਬਹੁਤ ਪਿਆਰੇ ਬੱਚੇ ਮੇਰੇ, ਤੇ ਉਹ ਰੱਖੇ ਹੋਏ ਆ ਤੇ ਤੀਸਰਾ ਇਹ ਹੋ ਗਿਆ। ਹੁਣ ਘਰੋਂ ਮੈਨੂੰ ਬਈ ਤੁਹਾਡੀ ਭੈਣ ਨੂੰ ਡਾਂਟ ਪੈਂਦੀ ਹੈ ਬਹੁਤ, ਮਤਲਬ ਕਹਿੰਦੇ ਆ ਮੇਰੇ ਹਸਬੈਂਡ ਕਹਿੰਦੇ ਆ, ਹਲੇ ਮੇਰੇ ਪਾਪਾ ਜੀ ਜਿਹੜੇ ਸਹੁਰਾ ਸਾਹਿਬ ਨੇ ਉਹ ਆਏ ਨਹੀਂ ਹੈਗੇ ਡਿਊਟੀ ਤੋਂ, ਤੇ ਜਦੋਂ ਉਹ ਆਉਣਗੇ ਉਹ ਤੁਹਾਨੂੰ ਦਿਖਾਉਂਗੀ ਰਿਐਕਸ਼ਨ ਵੀ ਕੀ ਕਰਦੇ ਆ, ਮਤਲਬ ਤੁਹਾਨੂੰ ਦੱਸੂਗੀ ਦਿਖਾਣਾ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਸੰਗ ਲੱਗਦੀ ਹੈ ਵੀ ਇਸ ਤਰ੍ਹਾਂ ਮੈਂ ਉਹਨਾਂ ਦੇ ਸਾਹਮਣੇ ਵੀਡੀਓ ਵਗੈਰਾ ਕਲਿੱਕ ਨਹੀਂ ਕਰਦੀ। ਤੇ ਮਤਲਬ ਮੈਨੂੰ ਐਂ ਲੱਗਦਾ ਬਈ ਵੀ ਹੁਣ ਮੈਂ ਇਹਨੂੰ ਕਿੱਦਾਂ ਰੱਖੂੰਗੀ। ਅਤੇ ਹਸਬੈਂਡ ਥੋੜ੍ਹਾ ਜਿਹਾ ਬੋਲ ਰਹੇ ਸੀ ਅਤੇ ਬੱਚੇ ਮੇਰੇ ਦੋਨੇ ਪੂਰਾ ਸਪੋਰਟ ਕਰ ਰਹੇ ਆ ਅਤੇ ਮੇਰੀ ਮੰਮੀ ਵੀ ਸਪੋਰਟ ਕਰ ਰਹੇ ਨੇ ਵੀ ਚੱਲ ਕੋਈ ਨਾ, ਜਿੱਥੇ ਇਹ ਦੋਨੋਂ ਖੇਲਦੀ ਆ, ਇਹ ਦੋਨੋਂ ਖਾਣਾ ਖਾਂਦੀ ਆ, ਉੱਥੇ ਇਹ ਖਾ ਲਿਆ ਕਰੂਗਾ, ਹੈ ਨਾ। ਅਤੇ ਪਰ ਮੈਨੂੰ ਐਂ ਲੱਗਦਾ, ਮਤਲਬ ਡਰ ਜਿਹਾ ਲੱਗਦਾ ਹੈ ਨਾ ਵੀ ਪਾਪਾ ਆਉਣਗੇ, ਉਹ ਕਹਿਣਗੇ ਵੀ ਤੁਸੀਂ ਬਸ ਇਹੀ ਰੱਖੀ ਜਾਓ ਘਰੇ, ਹੋਰ ਕੋਈ ਕੰਮ ਨਹੀਂ ਹੈਗਾ ਤੁਹਾਨੂੰ, ਹੋਰ ਕੁਛ ਨਹੀਂ ਕਰਨਾ ਤੁਸੀਂ ਨੇ, ਬਸ ਇਹਨਾਂ ਨੂੰ ਹੀ ਸਾਂਭੀ ਜਾਓ। ਬਈ ਮੈਨੂੰ ਖੁਦ ਨੂੰ ਐਵੇਂ ਲੱਗਦਾ ਵੀ ਮੈਂ ਖੁਦ ਇੱਦਾਂ ਦੀ ਕਿਉਂ ਆ, ਪਤਾ ਨਹੀਂ ਕਿਉਂ ਮੇਰੇ ਮਤਲਬ ਕੁਦਰਤ ਹੀ ਮੇਰੇ ਨੇਚਰ ਦੇ ਵਿੱਚ ਹੀ ਐਡ ਹੈ ਵੀ ਮੈਨੂੰ ਮਤਲਬ ਹਰੇਕ ਚੀਜ਼ ਦੇ ਉੱਤੇ ਤਰਸ ਆ ਜਾਂਦਾ। ਹਰ ਚਾਹੇ ਉਹ ਕੋਈ ਵੀ ਮਤਲਬ ਜਾਨਵਰ ਹੋਵੇ, ਸਾਡੀਆਂ ਗਾਵਾਂ ਹੋਣ, ਹੈ ਨਾ, ਕੋਈ ਸਾਡੀ ਮੱਝ ਹੋਵੇ, ਮਤਲਬ ਹਰ ਕੋਈ ਮੈਨੂੰ ਐਂ ਲੱਗਦਾ ਵੀ ਮਤਲਬ ਮੇਰੇ 'ਚ ਮਮਤਾ ਵਾਲਾ ਜਿਹੜਾ ਰੱਬ ਨੇ ਉਹ ਪੁਆਇੰਟ ਆ ਉਹ ਐਕਸਟਰਾ ਦੇ ਕੇ ਭੇਜਿਆ ਹੋਇਆ ਐਵੇਂ ਲੱਗਦਾ। ਅਤੇ ਮੈਂ ਨਾ ਮਤਲਬ ਕੋਈ ਵੀ ਹੋਵੇ ਚਾਹੇ, ਮੈਨੂੰ ਐਂ ਲੱਗਦਾ ਯਾਰ ਵੀ ਇਹ ਵੀ ਹਾਂ ਇਹਨੂੰ ਮਤਲਬ ਇਹਦੀ ਕੇਅਰ ਮੈਂ ਕਰਾਂ, ਹਰੇਕ ਚੀਜ਼ ਦੀ ਕੇਅਰ ਕਰਨਾ ਮੈਨੂੰ ਐਕਸਟਰਾ ਐਂ ਲੱਗੂਗਾ ਵੀ ਹਾਂ ਯਾਰ ਇਹਨੂੰ ਕੋਈ ਦਿੱਕਤ ਨਾ ਆ ਜਾਏ, ਚਾਹੇ ਕੋਈ ਇਨਸਾਨ ਹੈ, ਹੈ ਨਾ, ਕੋਈ ਵੀ ਚਾਹੇ ਬਿਮਾਰ ਹੈ, ਚਾਹੇ ਕੋਈ ਵੀ ਹੈ, ਹੈ ਨਾ, ਮੈਨੂੰ ਐਵੇਂ ਲੱਗਦਾ ਰਹਿੰਦਾ ਹਮੇਸ਼ਾ ਵੀ ਮੈਂ ਇਹਦੀ ਕੇਅਰ ਕਰਾਂ, ਪਤਾ ਨਹੀਂ ਕਿਉਂ ਇੱਦਾਂ। ਦੋਸਤੋ ਆ ਜਿੰਮੀ ਨੂੰ ਖੇਲਣ ਨੂੰ ਦਿੱਤਾ, ਦੇਖੀ ਇਹਦੇ ਨਾਲ ਬਹੁਤ ਪਿਆਰਾ ਖੇਡ ਲਿਆ ਇਹ। ਦੇਖੋ ਕੀ ਕਰ ਰਿਹਾ ਇਹਦੇ ਨਾਲ ਇਹ, ਦੇਖੋ ਰਬੜ ਬੈਂਡ ਮਿਲ ਗਿਆ ਇਹਨੂੰ। ਦੇਈ ਨੂਰ ਦੁਬਾਰਾ ਦੇਖੋ ਇਹ ਜਿੰਮੀ ਸਾਡੀ ਕੀ ਕਰਦੀ ਹੈ।
ਲੈ। ਓਏ,
ਜਿੰਮੀ ਨਾਮ ਰੱਖਿਆ ਬਈ ਇਹਦਾ, ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਇਹਦਾ ਕੀ ਨਾਮ ਰੱਖੀਏ।
ਲੈ ਜਿੰਮੀ,
ਇਹਦੇ ਨਾਲ ਬੜਾ ਖੇਡ ਰਿਹਾ ਇਹ ਪੋਲੇ ਪੋਲੇ ਜਿਹੇ ਨਾਲ, ਹਨਾ।
ਜਿੰਮੀ ਫੜ।
ਹੁਣ ਤਾਂ ਠੰਡ ਉਤਰ ਗਈ ਨੂਰ, ਇਹਦੇ ਕੰਬਣੋਂ ਹਟ ਗਿਆ ਨਾ, ਖੇਲਣ ਲੱਗ ਗਿਆ ਹੁਣ ਤਾਂ ਇਹ।
ਮੈਂ ਜਿੰਮੀ ਆ, ਫੜ ਲਾ।
ਆ ਬੈਠੀਆਂ ਰੁਚੀ ਤੇ ਚਿੱਕੀ, ਦੇਖੋ
ਮੇਰਾ ਕੁਝ ਲੱਗਦਾ, ਫੜ ਲਾ।
ਆ ਦੇਖੋ ਬਈ, ਨਾ ਰੁਚੀ ਨਾ ਪੁੱਤ, ਨਾ ਰੁਚੂ, ਨੋ ਨੋ, ਉਹ ਨਹੀਂ ਕਰਨਾ, ਖੇਲਣਾ ਇਹਦੇ ਨਾਲ। ਕਾਕਾ ਏ ਕੀ ਇਹ ਕਾਕਾ ਛੋਟਾ ਜਿਹਾ ਨਾ, ਉਹ ਕਿੰਨਾ ਖੇਲ ਰਿਹਾ ਇਹਦੇ ਨਾਲ।